ਪੱਗ ਨੂੰ ਲੈ ਕੇ ਕੀ ਫੀਲਿੰਗ ਆ ਮਨ 'ਚ?
ਉਹ ਸੋਹਣੀ ਤਾਂ ਇਹ ਆ, ਅਸੀਂ ਤਾਂ ਬਸ ਇਹਨੂੰ ਧਾਰਨ ਕੀਤਾ ਹੈ ਕਿਉਂਕਿ ਪਿਤਾ ਜੀ ਬੰਨ੍ਹਦੇ ਸੀ, ਦਾਦਾ ਜੀ ਬੰਨ੍ਹਦੇ ਸੀ, ਨਾਨਾ ਜੀ ਬੰਨ੍ਹਦੇ ਸੀ, ਤੇ ਇਸ ਫਿਲਮ ਦੇ ਜਿਹੜੇ ਸਾਡੇ ਉਸਤਾਦ ਉਹ ਬੰਨ੍ਹਦੇ ਆ। ਉਹ ਮੇਰਾ ਲਿਖਿਆ ਹੋਇਆ ਸੀ, ਮੇਰੀ ਵਿਸ਼ ਪੈਂਡਿੰਗ ਸੀ ਮੇਰਾ। ਉਹ ਭਾਈ ਨੇ ਦੇਖੋ ਜਦੋਂ ਹੋਮ ਪ੍ਰੋਡਕਸ਼ਨ ਬਣਾਈ, ਸੀਡੀ ਤੋਂ ਪਰਦੇ ਤੇ ਫਿਲਮ ਬਣਾਈ ਤੇ ਮੈਨੂੰ ਸੱਦਿਆ ਤੇ ਇੰਨਾ ਅੱਛਾ ਕਰੈਕਟਰ ਦਿੱਤਾ ਮੈਨੂੰ ਆਪਣੇ ਨਾਲ। ਤੇ ਇੱਕ ਟਾਈਮ ਤੇ ਸੀਡੀਆਂ ਬਣਦੀ ਸੀ ਭਾਜੀ ਦੀਆਂ, ਘੁੱਗੀ ਛੂ ਮੰਤਰ, ਅਸੀਂ ਕਾਲਜ ਟਾਈਮ ਪੜ੍ਹਦੇ ਸੀ ਉਦੋਂ ਹਨਾ। ਤੇ ਮੈਂ ਬੜਾ ਵਿਸ਼ ਕਰਦਾ ਸੀਗਾ ਕਿ ਮੇਰੇ ਕਿਸੇ ਤਰੀਕੇ ਨਾਲ ਕਨੈਕਸ਼ਨ ਹੋਵੇ ਘੁੱਗੀ ਭਾਜੀ ਨਾਲ, ਮੈਨੂੰ ਵੀ ਸੀਡੀ, ਮੈਂ ਵੀ ਆਰਟਿਸਟ ਆ, ਮੈਨੂੰ ਵੀ ਰੋਲ ਮਿਲੇ, ਮੈਨੂੰ ਵੀ ਬੁਲਾਵਾ ਆਵੇ। ਉਹ ਲੋਕਾਂ ਦਾ ਵੀ ਕ੍ਰੈਡਿਟ ਆ ਜਿਨ੍ਹਾਂ ਨੇ ਮੈਨੂੰ ਵੀ ਸੀ ਆਰ ਅੰਦਰ ਨਹੀਂ ਵੜਨ ਦਿੱਤਾ ਕਮਰਿਆਂ 'ਚ, ਤੇ ਮੈਂ ਸਟੋਰੀਆਂ ਸੁਣੀਆਂ ਹੋਈਆਂ ਖਿੜਕੀ ਤੋਂ ਰਹਿ ਕੇ। ਜੇ ਤੁਸੀਂ ਵੱਡਾ ਸੋਚਿਆ ਉਹਦੀ ਤਿਆਰ ਵੀ ਰਹੋ ਫਿਰ, ਸਿੱਧੀ ਜਿਹੀ ਗੱਲ ਹੈ। ਜੇ ਤੁਸੀਂ ਸੋਚਿਆ ਮੈਂ ਗੱਡੀ ਅੰਬਾਲੇ ਲੈ ਕੇ ਜਾਣੀ ਹੈ ਮੁਹਾਲੀ ਤੋਂ, ਫਿਰ ਲੱਗਣਗੇ ਡੇਢ ਦੋ ਘੰਟੇ। ਜੇ ਦਿੱਲੀ ਸੋਚਿਆ ਉਹਨੇ ਲੈ ਬੰਬੇ ਲੈ ਜਾਣੀ ਹੈ, ਫਿਰ ਟਾਈਮ ਤਾਂ ਲੱਗੇਗਾ ਨਾ।
ਜਦੋਂ ਬੰਨ ਕੇ ਨਿਕਲਦੇ ਹੋ ਕਿਵੇਂ ਦਾ ਫੀਲ ਹੁੰਦਾ ਹੈ?
ਨਹੀਂ ਨਹੀਂ, ਇਹ ਤਾਂ ਉਹ ਫਿਰ ਉਹੀ ਗੱਲ ਹੈ ਨਾ, ਫਿਰ ਬਾਪ ਦਾਦੇ ਜਿਹਦਾ ਨਾਲ ਉਹ ਨਾਲ ਚੱਲਦੇ ਆ ਨਾ, ਵੀ ਉਹ ਗੱਲ ਹੈ ਵੀ ਇਹ ਸਰਦਾਰੀ ਆ। ਤੇ ਸਭ ਤੋਂ ਵੱਡੀ ਗੱਲ ਆ, ਇਹ ਮਾਤਰ ਕੋਈ ਛੇ ਸੱਤ ਮੀਟਰ ਦਾ ਕੱਪੜਾ ਨਹੀਂ, ਇਹ ਜ਼ਿੰਮੇਵਾਰੀ ਹੈ।
ਕਹਿੰਦੇ ਜਦੋਂ ਜਜ਼ਬਾ ਅਸਮਾਨਾਂ ਨੂੰ ਛੂਹਣ ਦਾ ਹੋਵੇ ਨਾ, ਤਾਂ ਉਮਰ ਸਿਰਫ ਇੱਕ ਨੰਬਰ ਬਣ ਕੇ ਰਹਿ ਜਾਂਦੀ ਹੈ। ਇੱਕ ਅਜਿਹਾ ਨੌਜਵਾਨ ਕਾਮੇਡੀ ਦੀ ਦੁਨੀਆ ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਦਾ ਤੇ ਸਾਡੇ ਦਿਲਾਂ ਦੇ ਵਿੱਚ ਵਸ ਗਿਆ ਤੇ ਹੁਣ ਫਿਲਮਾਂ ਦੇ ਵਿੱਚ ਆ ਗਿਆ ਤੇ ਆਪਣੇ ਰੋਲ ਦੇ ਨਾਲ ਸਾਨੂੰ ਬੜਾ ਇੰਪ੍ਰੈਸ ਕਰ ਰਿਹਾ ਹੈ। ਅਸੀਂ ਬੜੇ ਅਟਰੈਕਟ ਹੁੰਦੇ ਹਾਂ ਉਹਨਾਂ ਦੇ ਵੱਲ। Jaswant Rathore ਜੀ ਸਾਡੇ ਨਾਲ ਮੌਜੂਦ ਨੇ, ਫਰਲੋ ਫਿਲਮ ਦੇ ਵਿੱਚ ਬੜਾ ਸੋਹਣਾ ਕਿਰਦਾਰ ਹੈ। ਬਈ ਕੀ ਹਾਲ ਚਾਲ ਹੈ?
Thank you, thank you ਤੁਹਾਡੇ ਸ਼ਬਦਾਂ ਲਈ ਭਾਜੀ, ਬਹੁਤ ਬਹੁਤ ਸ਼ੁਕਰੀਆ।
ਭਾਜੀ ਪਹਿਲਾਂ ਜਾਣਨਾ ਚਾਹਾਂਗੇ, ਪਹਿਲਾਂ ਤਾਂ ਪੱਗ 'ਚ ਬੜੇ ਸੋਹਣੇ ਲੱਗ ਰਹੇ ਹੋ ਤੁਸੀਂ, ਪੱਗ ਨੂੰ ਲੈ ਕੇ ਕੀ ਫੀਲਿੰਗ ਆ ਮਨ 'ਚ?
ਓਹੋ, thank ਦੇਖੋ ਸੋਹਣੀ ਤਾਂ ਇਹ ਆ, ਅਸੀਂ ਤਾਂ ਬਸ ਇਹਨੂੰ ਧਾਰਨ ਕੀਤਾ ਹੈ ਕਿਉਂਕਿ ਪਿਤਾ ਜੀ ਬੰਨ੍ਹਦੇ ਸੀ, ਦਾਦਾ ਜੀ ਬੰਨ੍ਹਦੇ ਸੀ, ਨਾਨਾ ਜੀ ਬੰਨ੍ਹਦੇ ਸੀ, ਤੇ ਇਸ ਫਿਲਮ ਦੇ ਜਿਹੜੇ ਸਾਡੇ ਉਸਤਾਦ ਉਹ ਬੰਨ੍ਹਦੇ ਆ, ਤੇ ਮੇਰਾ ਕਿਰਦਾਰ ਨੇ ਵੀ ਬੰਨੀ ਹੋਈ ਆ, ਤਾਂ ਮੈਂ ਇਸ ਕਰਕੇ ਸਜਾਈ ਅੱਜ ਵੀ ਦਸਤਾਰ ਕਰਕੇ ਸਾਡਾ ਸਾਡੇ ਜਿਹੜੇ ਨੌਸਿਖੀਏ ਬੰਦੇ ਉਹਨਾਂ ਦਾ ਵੀ ਮੁੱਲ ਪੈ ਜੇ।
ਜਦੋਂ ਬੰਨ ਕੇ ਨਿਕਲਦੇ ਹੋ ਕਿਵੇਂ ਦਾ ਫੀਲ ਹੁੰਦਾ ਹੈ?
ਨਹੀਂ ਨਹੀਂ, ਇਹ ਤਾਂ ਉਹ ਫਿਰ ਉਹੀ ਗੱਲ ਹੈ ਨਾ, ਫਿਰ ਬਾਪ ਦਾਦੇ ਜਿਹਦਾ ਨਾਲ ਉਹ ਨਾਲ ਚੱਲਦੇ ਆ ਨਾ, ਵੀ ਉਹ ਗੱਲ ਹੈ ਵੀ ਇਹ ਸਰਦਾਰੀ ਆ। ਤੇ ਸਭ ਤੋਂ ਵੱਡੀ ਗੱਲ ਆ, ਇਹ ਮਾਤਰ ਕੋਈ ਛੇ ਸੱਤ ਮੀਟਰ ਦਾ ਕੱਪੜਾ ਨਹੀਂ, ਇਹ ਜ਼ਿੰਮੇਵਾਰੀ ਹੈ। ਵੀ ਜਦੋਂ ਇਹ ਸਿਰ ਤੇ ਆਉਂਦੀ ਹੈ ਫਿਰ ਤੁਸੀਂ ਚੱਲਦੇ ਹੋ, ਬੋਲਦੇ ਹੋ, ਫਿਰ ਉਹ ਮਹਾਰਾਜ ਕਰਵਾਉਂਦਾ ਜੋ ਤੁਸੀਂ ਇਹਨੂੰ ਸਮਝਦੇ ਹੋ,
ਤਾਂ ਉਸ ਤੋਂ ਬਾਅਦ ਜੋ ਵੀ ਤੁਸੀਂ ਕਰਨਾ ਹੈ ਉਹ ਬੜਾ ਸੋਚ ਸਮਝ ਕੇ ਕਰਨਾ ਪੈਂਦਾ ਹੈ।
ਸੋਚ ਸੋਚ ਸਮਝ ਕੇ ਬਸ। ਬਿਲਕੁਲ ਬਿਲਕੁਲ ਬਿਲਕੁਲ, ਉਹ ਜ਼ਿੰਮੇਵਾਰੀ ਤੁਸੀਂ ਕਰਨੀ। ਜੇ ਹੁਣ ਗੱਡੀ ਦੀ ਸੀਟ ਤੇ ਬੈਠੇ ਹੋ, ਸੀਟ ਬੈਲਟ ਲਾਈ ਆ, ਫਿਰ ਡਰਾਈਵਰ ਤੁਸੀਂ ਹੋ ਨਾ, ਫਿਰ ਚਲਾਉਣਾ ਜ਼ਿੰਮੇਵਾਰੀ ਤੁਹਾਡੀ ਹੈ ਵੀ ਕ੍ਰਾਸ ਕਰਨਾ ਕਿ ਤੁਸੀਂ ਵਿੱਚ ਮਾਰਨੀ ਕਿਸੇ ਦੇ ਕਿ ਠੀਕ ਚਲਾਉਣੀ ਹੈ।
ਭਾਜੀ ਫਰਲੋ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ ਭਾਜੀ ਦੇ ਨਾਲ ਕੰਮ ਕੀਤਾ, ਕਿਵੇਂ ਦਾ ਐਕਸਪੀਰੀਅੰਸ ਰਿਹਾ, ਕਿਵੇਂ ਦਾ ਫੀਲ ਕਰਦਾ?
ਬਿਲਕੁਲ ਬਿਲਕੁਲ, ਬਹੁਤ ਅੱਛਾ ਲੱਗਾ ਭਾਜੀ। ਮੇਰਾ ਤਾਂ ਸੁਪਨਾ ਸੀਗਾ ਇਹ, ਖੈਰ ਅਸੀਂ ਪਿਛਲੀ ਫਿਲਮ ਵੀ ਇੱਕ ਕੀਤੀ ਆ, ਬਟ ਇਹ ਮੇਰੇ ਲਈ ਇਸ ਕਰਕੇ ਇੰਪੋਰਟੈਂਟ ਆ ਕਿਉਂਕਿ ਭਾਜੀ ਦੀ ਹੋਮ ਪ੍ਰੋਡਕਸ਼ਨ ਹੈ। ਤੇ ਇੱਕ ਟਾਈਮ ਤੇ ਸੀਡੀਆਂ ਬਣਦੀ ਸੀ ਭਾਜੀ ਦੀਆਂ, ਘੁੱਗੀ ਛੂ ਮੰਤਰ, ਅਸੀਂ ਕਾਲਜ ਟਾਈਮ ਪੜ੍ਹਦੇ ਸੀ ਉਦੋਂ ਹਨਾ। ਕਪਿਲ ਭਾਜੀ, ਇਹ ਸਾਰੇ ਗਦਰ ਆਪਣਾ ਪ੍ਰਾਸ਼ਰ ਭਾਜੀ, ਗਦਰ ਭਾਜੀ, ਗਰੋਵਰ ਭਾਜੀ, ਇਹ ਸਾਰੇ ਕੰਮ ਕਰਦੇ, ਇਹ ਕਾਲਜਾਂ 'ਚ ਸਾਨੂੰ ਮਿਲਦੇ ਰਹਿੰਦੇ ਸੀ। ਤੇ ਮੈਂ ਬੜਾ ਵਿਸ਼ ਕਰਦਾ ਸੀਗਾ ਕਿ ਮੇਰੇ ਕਿਸੇ ਤਰੀਕੇ ਨਾਲ ਕਨੈਕਸ਼ਨ ਹੋਵੇ ਘੁੱਗੀ ਭਾਜੀ ਨਾਲ, ਮੈਨੂੰ ਵੀ ਸੀਡੀ, ਮੈਂ ਵੀ ਆਰਟਿਸਟ ਆ, ਮੈਨੂੰ ਵੀ ਰੋਲ ਮਿਲੇ, ਮੈਨੂੰ ਵੀ ਬੁਲਾਵਾ ਆਵੇ। ਉਹ ਨਹੀਂ ਆਇਆ, ਸੀਡੀਆਂ ਦਾ ਦੌਰ ਖਤਮ ਹੋ ਗਿਆ, ਅਸੀਂ ਬੰਬੇ ਚੱਲ ਗਏ। ਬਟ ਉਹ ਕਹਿ ਲਓ ਕਿ ਉਹ ਮੇਰਾ ਲਿਖਿਆ ਹੋਇਆ ਸੀ, ਮੇਰੀ ਵਿਸ਼ ਪੈਂਡਿੰਗ ਸੀ ਮੇਰਾ। ਉਹ ਭਾਈ ਨੇ ਦੇਖੋ ਜਦੋਂ ਹੋਮ ਪ੍ਰੋਡਕਸ਼ਨ ਬਣਾਈ, ਸੀਡੀ ਤੋਂ ਪਰਦੇ ਤੇ ਫਿਲਮ ਬਣਾਈ ਤੇ ਮੈਨੂੰ ਸੱਦਿਆ ਤੇ ਇੰਨਾ ਅੱਛਾ ਕਰੈਕਟਰ ਦਿੱਤਾ ਮੈਨੂੰ ਆਪਣੇ ਨਾਲ, ਤੇ ਮੇਰੇ ਵਾਸਤੇ ਵੱਡੀ ਗੱਲ ਹੈ। ਤੇ ਬੜੇ ਲੋਗੋਂ ਕੀ ਬੜੀ ਬਾਤੇਂ।
ਲੱਗਦਾ ਭਾਜੀ ਸੁਪਨੇ ਸੱਚ ਹੁੰਦੇ ਨੇ?
ਬਿਲਕੁਲ ਹੁੰਦੇ ਆ। ਸੁਪਨੇ ਲਓ, ਵੱਡੇ ਵੱਡੇ ਸੁਪਨੇ ਲਓ, ਉਹਨੂੰ ਸੱਚ ਕਰੋ। ਸੁਪਨੇ ਵੱਡੇ ਲਓਗੇ ਕਿ ਤੁਹਾਨੂੰ ਜ਼ਿੰਮੇਵਾਰੀ ਪਤਾ ਲੱਗੇਗੀ, ਹੈ ਨਾ? ਉਹ ਵੀ ਮੈਂ ਪਹਿਲਾਂ ਵੀ ਗੱਲ ਬੋਲੀ, ਕਹਿੰਦੇ ਵੀ ਰਿਮੈਂਬਰ, ਹੈ ਨਾ, ਆਪਣਾ remember what you deserve, forget what you wish.
ਕਈ ਲੋਕ ਨਾ ਬੜਾ ਹੌਸਲਾ ਜਿਹਾ ਢਾਹ ਕੇ ਬਹਿ ਜਾਂਦੇ ਨੇ ਯਾਰ ਕਿ ਮੈਂ ਕੀਤਾ ਸੀ, ਮੇਰੇ ਕੋਲੋਂ ਹੋਇਆ ਨਹੀਂ, ਮਤਲਬ ਅੱਗੇ ਵਧਣਾ ਹੀ ਨਹੀਂ ਚਾਹੁੰਦੇ, ਉਹ ਫਿਰ ਪਿੱਛੇ ਹੀ ਹਟ ਜਾਂਦੇ ਨੇ। ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਸਹੀ ਨਹੀਂ, ਸਾਨੂੰ ਅੱਗੇ ਵਧੇ ਵਧਦੇ ਜਾਣਾ ਚਾਹੀਦਾ ਹੈ?
ਗੱਲ ਇੱਦਾਂ ਵੀ ਕੋਈ ਵੀ ਜਦੋਂ ਤੁਸੀਂ ਇੱਕ ਸੌ ਮੀਟਰ ਦੀ ਦੌੜ ਹੁੰਦੀ, ਇੱਕ ਪੰਜ ਸੌ ਇੱਕ ਮੈਰਾਥਨ ਹੁੰਦਾ, ਤੇ ਮੈਰਾਥਨ ਉਨੀ ਦੇਰ 'ਚ ਨਹੀਂ ਨਾ ਖਤਮ ਹੋਏਗਾ। ਜੇ ਤੁਸੀਂ ਵੱਡਾ ਸੋਚਿਆ, ਉਹਦੀ ਤਿਆਰ ਵੀ ਰਹੋ ਫਿਰ, ਸਿੱਧੀ ਜਿਹੀ ਗੱਲ ਹੈ। ਜੇ ਤੁਸੀਂ ਸੋਚਿਆ ਮੈਂ ਗੱਡੀ ਅੰਬਾਲੇ ਲੈ ਕੇ ਜਾਣੀ ਹੈ ਮੁਹਾਲੀ ਤੋਂ, ਫਿਰ ਲੱਗਣਗੇ ਡੇਢ ਦੋ ਘੰਟੇ। ਜੇ ਦਿੱਲੀ ਸੋਚਿਆ ਉਹਨੇ ਲੈ ਜੇ ਬੰਬੇ ਲੈ ਜਾਣੀ ਹੈ, ਫਿਰ ਟਾਈਮ ਤਾਂ ਲੱਗੇਗਾ ਨਾ, ਰੁਕਣਾ ਵੀ ਪਏਗਾ। ਉਹ ਇੱਦਾਂ ਹੀ ਆ, ਤੁਸੀਂ ਜੋ ਲਾਈਫ 'ਚ ਸੋਚਿਆ ਉਹ ਮਿਲਦਾ ਹੈ, ਬਟ ਉਹਦੇ ਵਾਸਤੇ ਪੇਸ਼ੈਂਸ ਬਹੁਤ ਜ਼ਰੂਰੀ ਹੈ, ਆਪਣਾ ਸਬਰ ਤੇ ਐਨਾਲਿਸਿਸ ਕਰਦੇ ਜਾਓ ਆਪਣੇ ਆਪ ਨੂੰ, ਠੀਕ ਹੈ? ਆਪਣੀ ਨਜ਼ਰਾਂ ਤਾਂ ਸਾਰੇ ਹੀਰੋ ਹੁੰਦੇ ਆ। ਹਮੇਸ਼ਾ ਗੁਰੂਆਂ ਤੋਂ ਪੁੱਛੋ, ਆਪਣੇ ਕ੍ਰਿਟਿਕਸ ਲੋਕ ਨਾਲ ਰੱਖੋ, ਆਪਣੇ ਵੈਲ ਵਿਸ਼ਰ ਜਿਹੜੇ ਤੁਹਾਡੇ ਫੈਮਿਲੀ ਮੈਂਬਰ, ਇੱਕ ਅੱਧਾ ਤੁਹਾਡਾ ਪੁਰਾਣਾ ਦੋਸਤ ਤੁਹਾਡੇ ਨਾਲ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਤੁਹਾਡੀ ਔਕਾਤ ਦੱਸੇ ਵੀ ਤੂੰ ਕੌਣ ਹੈ। ਨਹੀਂ ਤਾਂ ਇਹ ਜਿਹੜੀ ਸਕਸੈਸ ਹੈ ਨਾ, ਜਿਹੜੀ ਇਹ ਰਸਤਾ, ਇਹ ਕੁਛ ਨਹੀਂ ਹੈਗਾ। ਮੇਨ ਤੁਹਾਡੀ ਇੰਪਰੂਵਮੈਂਟ ਹੈ, ਗਰੋਥ।
ਇੱਕ ਕਾਮੇਡੀ ਦੀ ਸਟੇਜ ਤੋਂ ਨਿਕਲ ਕੇ ਅੱਜ ਫਿਲਮਾਂ ਦੇ ਵਿੱਚ ਕੰਮ ਕਰਨਾ, ਵੱਡੇ ਵੱਡੇ ਆਰਟਿਸਟਾਂ ਦੇ ਨਾਲ ਕੰਮ ਕਰਨਾ, ਇੰਜੋਏ ਕਰ ਰਹੇ ਹੋ ਇਸ ਜਰਨੀ ਨੂੰ?
ਬਿਲਕੁਲ, ਮੇਰਾ ਸੋ ਮੇਰਾ ਸੁਪਨਾ ਸੀਗਾ ਜੀ। ਮੈਂ ਕਦੇ ਵੀ ਦੇਖੋ, ਮੈਂ ਫਿਲਮਾਂ ਦੇਖ ਕੇ ਸਟੈਂਡ ਅਪ ਬਣਿਆ ਸੀ। ਮੈਨੂੰ ਨਾ ਤਾਂ ਸਟੈਂਡ ਅਪ ਆਉਂਦਾ ਸੀ, ਨਾ ਮੈਂ ਥੀਏਟਰ ਕੀਤਾ, ਯੂਥ ਫੈਸਟੀਵਲ ਕੀਤੇ, ਉਹਦੇ 'ਚ ਹਿਸਟ੍ਰੋਨਿਕਸ ਮਿਮਿਕਰੀ ਕਰਦੇ ਹੁੰਦੇ ਸੀ। ਬਸ ਜਨੂਨ ਸੀਗਾ, ਸਿੱਖਦੇ ਗਏ, ਕਰਦੇ ਗਏ, ਕਰਦੇ ਗਏ, ਤੇ ਬਸ ਫਿਲਮਾਂ ਇੱਕ ਉਹ ਕਹਿ ਰਹੇ ਹੋ ਕਿ ਅਟਰੈਕਟ ਕਰਦੀਆਂ ਸੀ ਫਿਲਮਾਂ, ਸਿਨੇਮਾ ਸਿਨੇਮਾ ਡਾਇਲੋਗ ਯਾਦ ਹੁੰਦੇ ਸੀ ਮੈਨੂੰ ਨਾਈਨਟੀਜ਼ ਏਟੀਜ਼ ਦੀਆਂ ਫਿਲਮਾਂ ਦੇ, ਤੇ ਉਹ ਸਿਨੇਮੇ 'ਚ ਆਪਣੇ ਆਪ ਨੂੰ ਦੇਖ ਕੇ ਕਿਤੇ ਨਾ ਕਿਤੇ ਉਹ ਮੇਰੀ ਪੁਰਾਣੀ ਮਿਹਨਤ ਹੈ, ਭਗਤੀ ਹੈ, ਮੇਰੇ ਮਾਂ-ਬਾਪ ਦੀ ਮਿਹਨਤ ਹੈ, ਹੈ ਨਾ? ਤੇ ਉਹ ਲੋਕਾਂ ਉਹ ਲੋਕਾਂ ਦਾ ਵੀ ਕ੍ਰੈਡਿਟ ਆ ਜਿਨ੍ਹਾਂ ਨੇ ਮੈਨੂੰ ਵੀ ਸੀ ਆਰ ਅੰਦਰ ਨਹੀਂ ਵੜਨ ਦਿੱਤਾ ਕਮਰਿਆਂ 'ਚ, ਤੇ ਮੈਂ ਸਟੋਰੀਆਂ ਸੁਣੀਆਂ ਹੋਈਆਂ ਖਿੜਕੀ ਤੋਂ ਰਹਿ ਕੇ। ਤੇ ਇਸ ਕਰਕੇ ਅੱਛਾ ਲੱਗਦਾ ਹੀ ਹੈ ਜੀ, ਕਿਉਂਕਿ ਇਹੀ ਫਿਲਮਾਂ 'ਚ ਹੀ ਕੰਮ ਕਰਨਾ ਮੇਰਾ ਡ੍ਰੀਮ ਸੀਗਾ। ਸਟੈਂਡ ਅਪ ਮੇਰਾ ਜਿਹੜਾ ਕਰਨਾ, ਉਹ ਤਾਂ ਮੈਂ ਮੈਨੂੰ ਲੱਗਦਾ ਮੇਰੇ 'ਚ ਬਿਲਡ ਹੈ, ਉਹ ਮਾਂ-ਬਾਪ ਤੋਂ ਆਇਆ ਹੋਇਆ ਹੈ, ਉਸਤਾਦਾਂ ਨੂੰ ਦੇਖ ਕੇ। ਇਹ ਚੀਜ਼ ਨੂੰ ਥੋੜ੍ਹਾ ਪ੍ਰੋਸੈਸ ਨਾਲ ਸਿੱਖਣਾ ਪੈਂਦਾ ਸਿਨੇਮਾ ਨੂੰ ਨਾ, ਸਿਨੇਮੇ ਲਈ ਠਹਿਰਾਵ ਚਾਹੀਦਾ, ਸਬਰ ਚਾਹੀਦਾ। ਸਟੈਂਡ ਅਪ 'ਚ ਤੁਹਾਨੂੰ ਸਟੈਂਡ ਅਪ 'ਚ ਅਟੈਕ ਹੈ, ਇਹਦੇ 'ਚ ਡਿਫੈਂਸ ਹੈ।
ਜਿਵੇਂ ਤੁਸੀਂ ਗੱਲ ਕੀਤੀ ਕਿ ਕਦੇ ਮੈਨੂੰ ਵੀ ਸੀ ਆਰ ਦੇਖਣ ਦੇ ਲਈ ਅੰਦਰ ਤੱਕ ਨਹੀਂ ਵੜਨ ਦਿੱਤਾ, ਤੁਹਾਨੂੰ ਇਹ ਲੱਗਦਾ ਕਿ ਇਹ ਲੋਕਾਂ ਦੀ ਨੈਗੇਟਿਵਿਟੀ ਜਿੱਥੇ ਬੰਦੇ ਦੀ ਮਿਹਨਤ ਬੰਦੇ ਨੂੰ ਅੱਗੇ ਵਧਣ ਦੇ ਲਈ ਧੱਕਾ ਲਾਉਂਦੀ ਹੈ, ਤਾਂ ਉੱਥੇ ਇਹ ਨੈਗੇਟਿਵ ਲੋਕਾਂ ਦਾ ਹੋਣਾ ਵੀ ਜ਼ਿੰਦਗੀ 'ਚ ਜ਼ਰੂਰੀ ਹੈ?
ਬਹੁਤ ਜ਼ਰੂਰ। ਮੈਂ ਕਹਿੰਦਾ, ਉਹ ਕਹਿੰਦਾ, ਉਹ ਇੱਕ ਗਾਣਾ ਸੁਣਦਾ ਹੁੰਦਾ ਸੀ ਮੈਂ ਰੇਡੀਓ ਤੋਂ, "ज़िंदगी तो बेवफा एक दिन ठुकराएगी, मौत महबूबा है साथ लेकर जाएगी।" ਤੁਹਾਨੂੰ ਦੁਸ਼ਮਣ ਹੀ ਬਣਾਉਂਦੇ ਆ, ਦੋਸਤ ਨਹੀਂ ਬਣਾਉਂਦੇ। ਦੁਸ਼ਮਣ ਤਗੜਾ ਹੋਵੇ ਨਾ, ਕਹਿੰਦੇ ਦੁਸ਼ਮਣ ਵੱਡਾ ਪਾਲੋ ਜੇ ਤਗੜੇ ਬਣਨਾ। ਜੇ ਤੁਸੀਂ ਮਤਲਬ ਰਿਕਸ਼ੇ ਵਾਲੇ ਨਾਲ ਲੜਾਈ ਕਰੀ ਜਾਂਦੇ ਹੋ ਗਰੀਬ ਬੰਦੇ ਨਾਲ, ਤਾਂ ਉਹਨੂੰ ਕਾਹਦੀ ਚੌੜ ਮਾਰੀ ਜਾਂਦੇ ਹੋ ਗੱਡੀ 'ਚ ਉਤਰ ਕੇ, ਚਲੋ ਦਬਕਾ ਮਾਰਿਆ। ਹਿੰਮਤ ਹੈ ਤਾਂ ਉਹਦੇ ਹਮਰ ਵਾਲੇ ਨਾਲ ਲੜ ਕੇ ਦਿਖਾਓ ਨਾ।
ਇਹ ਵੱਡੇ ਬੰਦੇ ਨਾਲ ਉੱਦਾਂ ਹੀ ਆ ਵੀ ਦੁਸ਼ਮਣ ਵੱਡੇ ਪਾਲਣੇ ਚਾਹੀਦੇ ਬੰਦੇ ਨੂੰ। ਦੁਸ਼ਮਣ ਹੀ ਤੁਹਾਨੂੰ ਨੈਗੇਟਿਵ ਲੋਕ ਹੀ ਜ਼ਿਆਦਾ ਸਿਖਾਉਂਦੇ ਆ, ਪੋਜ਼ਿਟਿਵ ਤਾਂ ਤੁਹਾਨੂੰ ਸਿਰਾ ਦਿਮਾਗ ਖਰਾਬ ਕਰਦੇ ਆ ਜਿਹੜੇ ਤੁਹਾਡੇ ਆਲੇ ਦੁਆਲੇ ਆ ਜਾਂਦੇ ਨੇ ਬੰਦੇ ਤੁਹਾਡੀ ਸਕਸੈਸ ਦੇਖ ਕੇ। ਇਸ ਕਰਕੇ ਦੋਸਤ ਵੀ ਤੁਹਾਡੇ ਪੁਰਾਣੇ ਹੋਣੇ ਚਾਹੀਦੇ ਆ ਤੇ ਦੁਸ਼ਮਣ ਵੀ ਪੁਰਾਣੇ ਹੋਣੇ ਚਾਹੀਦੇ ਆ।
ਫਿਲਮ ਕੀਤੀ ਮੁਖਤਿਆਰ ਚੱਡਾ ਦਿਲਜੀਤ ਦੋਸਾਂਝ ਦੇ ਨਾਲ, ਤੇ ਅੱਜ ਦੁਨੀਆ ਲੈਵਲ ਤੇ ਮੈਂ ਕਹਿੰਦਾ ਬਿਗੇਸਟ ਪੰਜਾਬੀ ਆਰਟਿਸਟ ਨੇ ਉਹ, ਤੇ ਸਭ ਤੋਂ ਵੱਡੀ ਗੱਲ ਹੈ ਸਿਰ ਤੇ ਪੱਗ ਰੱਖ ਕੇ ਪਰਫਾਰਮ ਕਰਦੇ ਨੇ ਤੇ ਪੰਜਾਬੀ ਆ ਗਏ ਹੋਏ। ਕਿਵੇਂ ਦਾ ਮਹਿਸੂਸ ਕਰਦੇ ਹੋ, ਕਿਸੇ ਸਮੇਂ ਕੰਮ ਕੀਤਾ ਸੀ ਉਹਨਾਂ ਨਾਲ?
ਦੇਖੋ, ਮੈਨੂੰ ਅੱਛੀ ਗੱਲ ਲੱਗੀ ਕਿ ਦਸ ਸਾਲ ਬਾਅਦ ਉਹਦੀ ਚਰਚਾ ਹੋ ਰਹੀ ਆ। ਇਹ ਦੋ ਹਜ਼ਾਰ ਪੰਦਰਾਂ ਚ ਆਈ ਸੀ ਫਿਲਮ ਤੇ ਉਦੋਂ ਮੇਰਾ ਵੀ ਦਿਮਾਗ ਖਰਾਬ ਹੋਇਆ ਸੀ। ਸਾਰੇ ਕਹਿਣ ਲੱਗੇ, ਭਾਜੀ ਇਸ ਤੋਂ ਬਾਅਦ ਤੁਸੀਂ ਕਮਾਲ ਹੀ ਹੋ, ਮਤਲਬ ਬੀਨੂ ਢਿੱਲੋਂ ਦੇ ਬਰਾਬਰ ਤੁਹਾਡਾ ਕੰਮ ਆ ਜਾਣਾ। ਮੈਂ ਵੀ ਰੇਟ ਵਧਾਤੇ ਆਪਣੇ, ਤਿੰਨ ਚਾਰ ਫਿਲਮਾਂ ਛੱਡਤੀਆਂ। ਮੈਂ ਕਿਹਾ ਲੈ ਵੀ ਕੋਈ ਮੈਨੂੰ ਫੋਨ ਆਉਂਦਾ ਸੀਗਾ, ਕਹਿੰਦੇ ਭਾਜੀ, ਮੈਂ ਕਿਹਾ ਇੱਕ ਮਿੰਟ ਮੁਖਤਿਆਰ ਚੱਡਾ ਆਣ ਦੋ। ਉਹ ਜਦੋਂ ਦੋ ਢਾਈ ਸਾਲ ਲੱਗ ਗਏ ਉਹਨੂੰ ਭਰਾਵਾ, ਉਹ ਆਏ- ਮੇਰੀ ਬਦਕਿਸਮਤੀ ਕਹਿ ਲਓ, ਰੋਲ ਬਹੁਤ ਵਧੀਆ ਸੀ, ਉਹ ਚ ਕੱਟਿਆ ਵੀ ਗਿਆ, ਬਟ ਉਹ ਜਿੰਨਾ ਕੁ ਵੀ ਆਇਆ ਉਹ ਫਿਲਮ ਚਲੋ ਮਹਾਰਾਜ ਨਹੀਂ ਚੱਲੀ, ਉਹਦਾ ਸੀਗਾ ਦਲਜੀਤ ਭਾਈ ਨੂੰ ਫਰਕ ਨਹੀਂ ਪਿਆ, ਮੈਨੂੰ ਪੈ ਗਿਆ। ਤੇ ਮੈਂ ਸਾਲ ਘਰੇ ਵਿਹਲਾ ਬੈਠਾ ਰਿਹਾ। ਫਿਰ ਮੈਂ ਉਹਨਾਂ ਨੂੰ ਫੋਨ ਕਰਾਂ, ਭਾਜੀ ਕਹਿੰਦਾ ਮੁਖਤਿਆਰ ਚੱਡਾ ਆ ਪਤਾ, ਬਟ ਮੇਰਾ ਰੋਲ ਬੜਾ ਉਹ ਰੀਲਾਂ 'ਚ ਵਾਇਰਲ ਹੋਇਆ ਨਾ, ਸੀਨ ਤਾਂ ਬੜੇ ਲੋਕਾਂ ਨੂੰ ਪਸੰਦ ਆਏ, ਉਹ ਫਿਲਮ ਦੇਖੀ ਨਹੀਂ ਕਿਸੇ ਨੇ। ਉਹ ਹੁਣ ਜਾ ਕੇ ਉਹ ਦਲਜੀਤ ਭਾਜੀ ਬ੍ਰਾਂਡ ਐਂਬੈਸਡਰ ਬਣ ਗਏ, ਹੁਣ ਉਹਦੇ ਲਈ ਪੁਰਾਣੇ ਵੀਡੀਓ ਕੱਢ ਕੇ ਦੇਖ ਰਹੇ ਆ ਸਾਰੇ, ਉਹਨਾਂ ਮੈਨੂੰ ਵੀ ਚਾਰ ਮੈਸੇਜ ਆ ਜਾਂਦੇ, ਭਾਜੀ ਤੁਹਾਨੂੰ ਮੁਖਤਿਆਰ ਚੱਡਾ ਜੀ ਦੇਖਿਆ। ਸੋ ਕਹਿਣ ਦਾ ਮਤਲਬ ਤੁਹਾਡੀ ਮਿਹਨਤ ਕਦੇ ਵੀ ਜ਼ਾਇਆ ਨਹੀਂ ਜਾਂਦੀ। ਇੰਨਾ ਕੁ ਵੀ ਤੁਸੀਂ ਕਰਦੇ ਹੋ ਨਾ, ਉਹ ਤੁਹਾਨੂੰ ਮੈਂ ਟੱਕਰਦਾ ਆ ਕੇ ਕਿਸੇ ਮੋੜ ਤੇ, ਇਹ ਉਹੀ ਹੈ।
ਇੱਕ ਵਾਰ ਸੁਨੀਲ ਸ਼ੈਟੀ ਸਾਹਿਬ ਜੇ ਤੁਸੀਂ ਚਾਹੋ ਤਾਂ।
ਹਾਂ, ਸ਼ੈਟੀ ਸਾਹਿਬ ਨੂੰ ਦੇਖੋ, ਮੈਂ ਅੱਜ ਕੱਲ ਭਾਈ ਨੇ ਮੈਨੂੰ ਪੋਸਟਰ ਭੇਜਿਆ ਫਰਲੋ ਦਾ, ਤੇ ਮੈਂ ਪਹਿਲਾਂ ਉਹਨਾਂ ਨੂੰ ਭੇਜਦਾ ਹੁੰਦਾ ਆਪਣੇ ਉਸਤਾਦ ਨੂੰ ਵਿਦ ਬਲੇਸਿੰਗ, ਇਹ ਨਹੀਂ ਕਿ ਤੁਸੀਂ ਕਰੋ। ਤੇ ਮੈਨੂੰ ਪੰਦਰਾਂ ਮਿੰਟ ਬਾਅਦ ਨੋਟੀਫਿਕੇਸ਼ਨ ਆਈ, ਸੁਨੀਲ ਸ਼ੈਟੀ ਸਾਹਿਬ ਨੇ ਸ਼ੇਅਰ ਕੀਤਾ ਹੈ ਨਾ ਇੰਸਟਾ ਤੇ ਆਪਣੇ, ਤੇ ਉਹਨਾਂ ਨੇ ਲਿਖਿਆ, ਉਹ ਜਿਹੜੇ ਅੰਦਾਜ਼ ਲਿਖ ਦਿੰਦੇ, ਗॉड ਬਲੈਸ ਜਸ, बहुत अच्छा कर रहे हो और मुझे पता है तुम ग्रास रूट लेवल से उठ के आए और डेफिनेटली लगे रहो, अच्छा काम करते रहो और डेफिनेटली तुम्हारा एक दिन दिन आएगा।